ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ।
ਉਹ ਆ ਜੀ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਦਾ, ਜੋ ਸਾਡੇ ਨੌਜਵਾਨਾਂ ਨੂੰ ਖਾ ਗਿਆ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਪਹਿਲੇ ਨੰਬਰ ਤੇ ਸਾਡਾ ਪੰਜਾਬ ਹੁੰਦਾ, ਚਾਹੇ ਖੇਡਾਂ 'ਚ, ਚਾਹੇ ਪੜ੍ਹਾਈ 'ਚ, ਚਾਹੇ ਪਾਵਰ ਦੇ ਵਿੱਚ, ਤੇ ਅੱਜ ਪੰਜਾਬ ਦਾ ਨਾਮ ਟੌਪ 10 'ਚ ਵੀ ਨਹੀਂ ਆਉਂਦਾ, ਤਾਂ ਬਹੁਤ ਪਿੱਛੇ ਚਲੇ ਗਏ। ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਨਸ਼ਾ।
ਮੇਰੇ ਪਿੰਡ ਵੀ ਦਾਰੂ ਫੜ ਹੋਈ ਆ ਉੱਥੇ, ਫੈਕਟਰੀਆਂ ਦੇ ਵਿੱਚ ਕੋਈ ਤਿਆਰ ਕਰਦਾ ਸੀ, ਬਹੁਤ ਵੱਡੇ ਪੱਧਰ ਤੇ ਪ੍ਰੈਸ ਵੀ ਆਈ ਸੀ ਉੱਥੇ, ਤੇ ਉਹਨਾਂ ਨੂੰ ਉਹਨਾਂ ਦੇ ਧਾਰਾ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜ ਦਿੱਤਾ ਵਾ।
ਨਸ਼ੇ ਛੱਡੋ, ਵੋਟ ਵੱਟੋ। ਨਸ਼ੇ ਛੱਡੋ, ਵੋਟ ਵੱਟੋ। ਨਸ਼ੇ ਛੱਡੋ, ਵੋਟ ਵੱਟੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਪਿੰਡ ਮਾਣਕਵਾਲ ਵਿਖੇ, ਜਿੱਥੇ ਵੱਖ-ਵੱਖ ਇਲਾਕੇ ਦੀਆਂ ਸਮੂਹ ਗ੍ਰਾਮ ਪੰਚਾਇਤਾਂ ਪਿੰਡ ਮਾਣਕਵਾਲ, ਪ੍ਰੀਤ ਵਿਹਾਰ, ਸਤਜੋਤ ਨਗਰ, ਪਿੰਡ ਗਿੱਲ, ਸੋਨੀ ਗਿੱਲ ਹੋਣੀ ਵਗੈਰਾ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਬੈਨਰ ਹੇਠ ਜੋ ਰੈਲੀਆਂ ਕੱਢੀਆਂ ਜਾ ਰਹੀਆਂ, ਉਹਨਾਂ ਦੀ ਅਗਵਾਈ ਕਰਦੇ ਹੋਏ ਪਿੰਡ ਮਾਣਕਵਾਲ ਦੇ ਸਰਪੰਚ ਮਨਪ੍ਰੀਤ ਸਿੰਘ ਮਨੂ, ਉਹਨਾਂ ਦੀ ਅਗਵਾਈ ਦੇ ਨਾਲ ਉਹਨਾਂ ਦੇ ਸਾਥੀਆਂ ਦੇ ਵੱਲੋਂ ਇੱਕ ਰੈਲੀ ਕੱਢੀ ਗਈ ਆ। ਉਹ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਯੁੱਧ ਨਸ਼ਿਆਂ ਵਿਰੁੱਧ ਕੀ ਮੁਹਿੰਮ ਲੈ ਕੇ ਚੱਲੇ ਨੇ। ਹਾਂਜੀ ਸੋਨੀ ਜੀ, ਪੰਜਾਬ ਸਰਕਾਰ ਦਾ ਬੈਨਰ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਇੱਕ ਰੈਲੀ ਲੈ ਕੇ ਚੱਲੇ ਹੋ, ਕਿੰਨੇ ਕੁ ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਹੋ?
ਸਾਡੇ ਜਿਹੜੇ ਗਿੱਲ ਹਲਕੇ ਦੇ ਜੋ ਪ੍ਰਧਾਨ ਸਾਹਿਬ ਆ, ਠੀਕ ਹੈ, ਬਲਾਕ ਪ੍ਰਧਾਨ ਮੇਰਾ ਵੀਰ ਮਨੂ ਤੇ ਸੋਨੀ ਗਿੱਲ, ਗਿੱਲ ਸੋਨੀ ਜਸਪਾਲ ਬੰਗਰ ਤੋਂ ਤੇ ਹੈਰੀ ਸਰਪੰਚ, ਜਿਹੜੇ ਜਿੰਨੇ ਵੀ ਸਰਪੰਚ ਨਾਲ ਨੇ, ਸਾਰਿਆਂ ਨੇ ਇੱਕ ਮੈਸੇਜ ਦੇਣਾ ਯੂਥ ਨੂੰ ਵੀ ਜਿਹੜੇ ਇਹ ਨਸ਼ੇ ਨੇ, ਨਸ਼ਿਆਂ ਦੀ ਦਲਦਲ 'ਚ ਜੋ ਵੜੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਣ ਲਈ ਇੱਕ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਆ ਯੁੱਧ ਨਸ਼ਿਆਂ ਵਿਰੁੱਧ। ਤੇ ਉਹਨੂੰ ਅਸੀਂ ਜਿਵੇਂ ਕਹਿੰਦੇ ਇਹ ਨਹੀਂ ਇੱਕ ਹੁਣ ਸਲੋਗਨ ਹੀ ਵੀ ਇਕੱਲਾ, ਉਹਨੂੰ ਘਰ ਘਰ ਤੱਕ ਮੁਹਿੰਮ ਨੂੰ ਪਹੁੰਚਾਵਾਂਗੇ ਵੀ, ਜਿਹੜੇ ਬੱਚੇ ਇਸ ਦਲਦਲ 'ਚ ਫਸੇ ਹੋਏ ਆ ਉਹਨਾਂ ਨੂੰ ਬਾਹਰ ਵੀ ਕੱਢਾਂਗੇ, ਬਾਕੀ ਜਿਹੜੇ ਸੈਂਟਰ ਬਣੇ ਹੋਏ ਆ ਉੱਥੇ ਵੀ ਦਾਖਲ ਕਰਾਵਾਂਗੇ, ਜਾਣੀ ਕਿ ਅਸੀਂ ਇਹ ਮੁਹਿੰਮ ਨੂੰ ਅਮਲੀ ਜਾਮਾ ਦੇਵਾਂਗੇ।
ਉਹਨਾਂ ਦੇ ਨਾਲ ਸਰਪੰਚ ਮਨਪ੍ਰੀਤ ਜੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਪੰਜਾਬ ਸਰਕਾਰ ਦੀ ਚਲਾਈ ਆ, ਤੁਸੀਂ ਉਹਦੀ ਅੱਜ ਅਗਵਾਈ ਵੀ ਕਰ ਰਹੇ ਹੋ ਰੈਲੀ ਦੀ। ਕਿਹੜੀ ਚੀਜ਼ ਨੂੰ ਤੁਸੀਂ ਨਸ਼ਾ ਮੰਨਦੇ ਹੋ?
ਨਸ਼ਾ ਜਿਹਦੇ ਅਸੀਂ ਆਦੀ ਹੋ ਜਾਈਏ ਜੀ, ਹਰ ਕੋਈ ਚੀਜ਼ ਜਾਂ ਨਸ਼ਾ, ਚਾਹੇ ਉਹ ਮੋਬਾਈਲ ਤੋਂ ਲੈ ਕੇ ਡਰੱਗ ਤੱਕ ਆ, ਕਿਸੇ ਵੀ ਤਰ੍ਹਾਂ ਦੀ ਡਰੱਗ ਆ, ਉਹ ਨਸ਼ਾ ਹੀ ਆ ਜੋ ਤੁਹਾਡੀ ਸੋਚਣ ਸਮਝਣ ਦੀ ਸ਼ਕਤੀ ਨੂੰ ਖਤਮ ਕਰਦਾ, ਉਹ ਨਸ਼ਾ ਹੀ ਆ ਜੀ। ਅਤੇ ਨਸ਼ਿਆਂ ਨੂੰ ਕੱਟਣ ਦੇ ਲਈ ਨਸ਼ਾ ਕਰਨਾ ਚਾਹੀਦਾ, ਉਹ ਹੈਗਾ ਖੇਡਾਂ ਦਾ, ਆਪਣੇ ਆਪ ਨਾਲ ਪਿਆਰ ਹੋਣਾ, ਆਪਣੇ ਸਰੀਰ ਦੇ ਨਾਲ, ਆਪਣੀ ਸਿਹਤ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੇ ਦੇਸ਼ ਨਾਲ। ਇੱਕ ਉਹ ਨਸ਼ਾ ਜੋ ਹਮੇਸ਼ਾ ਹੀ ਸਾਨੂੰ ਗਰੋਥ ਦਿੰਦਾ ਜੀ, ਸਾਨੂੰ ਅੱਗੇ ਵਧਾਉਂਦਾ। ਤਾਂ ਨਸ਼ਾ ਜਿਹੜਾ ਚੰਗਾ ਜਾਂ ਮਾੜਾ ਦੋਨੇ ਤਰ੍ਹਾਂ ਦਾ ਹੁੰਦਾ, ਇੱਕ ਹੈਗਾ ਤੁਹਾਡੀ ਡਿਵੈਲਪਮੈਂਟ, ਇੱਕ ਹੈਗਾ ਤੁਹਾਡਾ ਨਾਸ ਕਰਦਾ। ਹੁਣ ਸਾਨੂੰ ਦੇਖਣਾ ਪਊਗਾ ਸਾਡੇ ਲਈ ਕੀ ਸਹੀ।
ਪੰਜਾਬ ਸਰਕਾਰ ਦਾ ਕਿਹੜਾ ਨਸ਼ਾ ਜਿਹੜਾ ਯੁੱਧ ਲਾਇਆ ਹੈ, ਉਹ ਕਿਹੜੇ ਨਸ਼ੇ ਖਿਲਾਫ ਆ?
ਉਹ ਆ ਜੀ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਦਾ, ਜੋ ਸਾਡੇ ਨੌਜਵਾਨਾਂ ਨੂੰ ਖਾ ਗਿਆ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਪਹਿਲੇ ਨੰਬਰ 'ਤੇ ਸਾਡਾ ਪੰਜਾਬ ਹੁੰਦਾ, ਚਾਹੇ ਖੇਡਾਂ 'ਚ, ਚਾਹੇ ਪੜ੍ਹਾਈ 'ਚ, ਚਾਹੇ ਪਾਵਰ ਦੇ ਵਿੱਚ। ਅਤੇ ਅੱਜ ਪੰਜਾਬ ਦਾ ਨਾਮ ਟੋਪ 10 'ਚ ਵੀ ਨਹੀਂ ਆਉਂਦਾ, ਤਾਂ ਬਹੁਤ ਪਿੱਛੇ ਚਲੇ ਗਏ। ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਨਸ਼ਾ। ਨਸ਼ੇ ਨਾਲ ਸਾਡੀ ਮੱਤ ਮਾਰੀ ਜਾਂਦੀ ਆ। ਕਿੰਨੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਅਸੀਂ ਇਹਦੇ ਉੱਤੇ ਖੁੱਲ੍ਹ ਕੇ ਆਪਾਂ ਗੱਲ ਕਰੀਏ ਤਾਂ ਬੋਲ ਵੀ ਨਹੀਂ ਸਕਦੇ। ਇੰਨੀਆਂ ਮੰਦਭਾਗੀਆਂ ਜਿਹੜੀਆਂ ਘਟਨਾ ਹੁੰਦੀਆਂ, ਸਭ ਤੋਂ ਵੱਡਾ ਕਾਰਨ ਨਸ਼ਾ ਜੀ।
ਇਸੇ ਲੜੀ ਤਹਿਤ ਯੂਥ ਦੇ ਪ੍ਰਧਾਨ ਸੋਨੀ ਜੀ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਇਸ ਸੰਬੰਧੀ ਕੀ ਕਹਿਣਾ। ਹਾਂਜੀ ਸੋਨੀ ਜੀ, ਪੰਜਾਬ ਸਰਕਾਰ ਦਾ ਬੈਨਰ ਲੈ ਕੇ ਚੱਲੇ ਹੋ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਯੂਥ ਦੇ ਪ੍ਰਧਾਨ ਨੂੰ, ਯੂਥ ਨੂੰ ਕੀ ਸੰਦੇਸ਼ ਦਿੰਦੇ ਹੋ?
ਯੂਥ ਨੂੰ ਸੰਦੇਸ਼ ਇਹ ਦੇਣਾ ਵੀ ਜਿਵੇਂ ਮੇਰੇ ਮਨੂ ਵੀਰ ਨੇ ਦੱਸਿਆ ਵੀ ਸਾਡਾ ਯੂਥ ਪਹਿਲਾਂ ਹਰੇਕ ਕਿੱਤੇ 'ਚ ਮੂਹਰੇ ਸੀਗੇ, ਚਾਹੇ ਗੇਮ ਵਾਲੀ ਹੋਵੇ, ਚਾਹੇ ਪੜ੍ਹਾਈ ਵਾਲੇ ਵਿਸ਼ੇ 'ਚ ਹੋਵੇ, ਅਸੀਂ ਅਗਾਂਹ ਵਧੂ ਸੀਗੇ। ਪਰ ਜਦ ਦਾ ਇਹ ਪੰਜਾਬ ਦੇ ਵਿੱਚ ਨਸ਼ਾ ਆਇਆ ਵਾ ਨਾ, ਇਹਨੇ ਸਾਰਾ ਹੀ ਸਿਸਟਮ ਚੇਂਜ ਕਰਤਾ। ਜਿਹੜਾ ਸਾਡਾ ਯੂਥ ਸੀ ਉਹ ਪੁੱਠੇ ਰਾਹ 'ਤੇ ਤੁਰ ਪਿਆ। ਭਗਵੰਤ ਮਾਨ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਇਹ ਮੁਹਿੰਮ ਵਿੱਢੀ ਆ ਵੀ ਆਪਾਂ ਘਰ ਘਰ ਪਹੁੰਚ ਕੇ ਇਹ ਸੰਦੇਸ਼ ਦੇਣਾ ਵੀ ਜਿਹੜਾ ਨਸ਼ਾ ਵਾ ਇਹ ਕਿਵੇਂ ਖਤਮ ਕਰੀਏ। ਪਰ ਇਹਦੇ ਵਿੱਚ ਲੋਕਾਂ ਦਾ ਸਾਥ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜੋ ਲੋਕ ਦੇ ਰਹੇ ਨੇ ਅੱਜ ਦੇ ਸਮੇਂ। ਮੈਂ ਦੇਖਦਾ ਇਹ ਮੁਹਿੰਮ ਦੇ ਵਿੱਚ ਨੌਜਵਾਨ ਵੀ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ। ਕਿਤੇ ਕੋਈ ਨਸ਼ਾ ਵਿਕਦਾ ਤਾਂ ਉਹ ਵਿਰੋਧ ਹੋ ਰਿਹਾ, ਬੈਨਰ ਲੱਗੇ ਹੋਏ ਨੇ ਆਪਣੇ ਕੋਲ। CM ਸਾਹਿਬ ਨੇ ਇੱਕ ਕਾਲ ਦਾ ਵੀ ਮੈਸੇਜ ਦਿੱਤਾ ਵੀ ਤੁਸੀਂ ਸਾਨੂੰ ਕਾਲ ਕਰਕੇ, ਮੈਸੇਜ ਕਰਕੇ ਵੀ ਦੱਸ ਸਕਦੇ ਹੋ। ਬਹੁਤ ਵਧੀਆ ਕੰਮ ਹੋ ਰਿਹਾ। ਮੈਨੂੰ ਲੱਗਦਾ ਇਸ ਸਰਕਾਰ ਨੇ ਪਹਿਲੀ ਵਾਰ ਇਹ ਕੰਮ ਕੀਤਾ ਵਾ, ਨਹੀਂ ਤਾਂ ਜਿਹੜੀਆਂ ਦੂਜੀਆਂ ਪਹਿਲਾਂ ਸਰਕਾਰਾਂ ਆਉਂਦੀਆਂ ਸੀ, ਇੱਕ ਕਾਗਜ਼ਾਂ 'ਤੇ ਸਾਨੂੰ ਸਮਝਾ ਕੇ ਚਲੇ ਜਾਂਦੀਆਂ ਸੀ ਵੀ ਆਪਾਂ ਐਂ ਕਰੋ, ਐਂ ਕਰੋ, ਪਰ ਹੋਏ ਅੱਜ ਤੱਕ ਕੁਛ ਵੀ ਨਹੀਂ ਸੀਗਾ। ਭਗਵੰਤ ਮਾਨ ਜੀ ਨੇ ਘਰ ਘਰ ਪਹੁੰਚ ਕੇ ਇਹ ਲੋਕਾਂ ਨੂੰ ਸੰਦੇਸ਼ ਦਿੱਤੇ ਅਤੇ ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਜਿੱਥੇ ਵੀ ਕਿਤੇ ਕੋਈ ਨਸ਼ਾ ਵਿਕਦਾ ਵਾ, ਲੋਕ ਉਸ ਦਾ ਵਿਰੋਧ ਕਰਦੇ ਨੇ। ਅਸੀਂ ਇਸ ਲਈ ਭਗਵੰਤ ਮਾਨ ਸਰਕਾਰ ਦਾ ਅਤੇ ਸਾਡੇ ਅਰਵਿੰਦ ਕੇਜਰੀਵਾਲ ਦਾ, ਸਾਡੇ MLA Sardar Jeevan Singh Sangowal ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਪਿਛਲੇ ਦਿਨੀ ਮਾਨਸਾ ਜ਼ਿਲ੍ਹੇ ਦੇ ਵਿੱਚ ਸ਼ਰਾਬ ਦੇ ਨਾਲ ਅਨੇਕਾਂ ਮੌਤਾਂ ਹੋ ਚੁੱਕੀਆਂ, 27 ਦੇ ਕਰੀਬ ਮੌਤਾਂ ਹੋਈਆਂ ਨੇ ਉਹਦੇ 'ਚ, ਜਿਹੜੀ ਮਾੜੀ ਸ਼ਰਾਬ ਪੀਣ ਦੇ ਨਾਲ। ਠੇਕਿਆਂ ਦਾ ਵੀ ਵਿਰੋਧ ਹੋ ਰਿਹਾ ਬਹੁਤ ਜ਼ਿਆਦਾ, ਕਈ ਜਗ੍ਹਾ ਕਈ ਮੰਤਰੀ ਮੰਨਦੇ ਹੀ ਨਹੀਂ ਵੀ ਸ਼ਰਾਬ ਇੱਕ ਨਸ਼ਾ ਵਾ। ਤੁਸੀਂ ਕੀ ਕਹਿਣਾ ਚਾਹੁੰਦੇ ਇਹਨੂੰ ਵੀ ਨੌਜਵਾਨਾਂ ਨੂੰ ਕਿਵੇਂ ਇਹ ਤੋਂ ਦੂਰ ਰਹਿਣਾ ਚਾਹੀਦਾ?
ਦੇਖੋ, ਸਰਕਾਰ ਦੇ ਹਰੇਕ ਜਦੋਂ ਵੀ ਸਰਕਾਰ ਆਈ ਹੈ, ਚੱਲਦਾ ਤਾਂ ਇਹ ਕਿੱਤਾ ਪਹਿਲਾਂ ਤੋਂ ਹੀ ਹੈ ਸ਼ਰਾਬ ਦਾ। ਇਹਨੂੰ ਲੋਕ ਇੱਕ ਅੱਗੇ ਜਾਣੀ ਇਹ ਹੁੰਦਾ ਸੀ, ਜਦੋਂ ਆਪਾਂ ਮੰਨ ਕੇ ਚੱਲੀਏ ਵੀ ਲੋਕ ਜਿਹੜੀ ਆਪਣੇ ਥੋੜ੍ਹੀ ਬਹੁਤੇ ਇੰਜੋਏ ਲਈ ਜਾਂ ਥਕਾਵਟ ਲਈ ਇਹਨੂੰ ਵਰਤਿਆ ਜਾਂਦਾ ਸੀ, ਪਰ ਹੁਣ ਇਹ ਵੀ ਇੱਕ ਸਾਡੇ ਲਈ ਆਦਤ ਬਣ ਚੁੱਕੀ ਹੈ ਕਈ ਲੋਕਾਂ ਲਈ, ਜਿਨ੍ਹਾਂ ਨੂੰ ਇਹਦੇ ਬਿਨਾਂ ਰਹਿ ਹੀ ਨਹੀਂ ਸਕਦੇ ਸ਼ਰਾਬ ਬਿਨਾਂ। ਅਤੇ ਆਪਾਂ ਹੁਣ ਜਿਹੜੇ ਆ ਨੁਕਸਾਨ ਹੋਇਆ ਉਸ ਦਿਨ, ਉਹਦਾ ਇਹ ਆ ਵੀ ਭਰਪਾਈ ਹੁਣ ਜਿਹੜੀ ਥੋੜ੍ਹੀ ਜਿਹੀ ਨਾ ਦਾਰੂ, ਲੋਕਾਂ ਨੂੰ ਇਹ ਲੱਗਦਾ ਵੀ ਸਾਨੂੰ ਸਸਤੇ ਭਾਅ 'ਚ, ਕਿਉਂਕਿ ਮਹਿੰਗਾਈ ਜ਼ਿਆਦਾ ਹੋ ਗਈ, ਲੋਕਾਂ ਦੇ ਖਰਚੇ ਜ਼ਿਆਦਾ ਨੇ, ਆਪਣੀ ਬਚਤ ਵੀ ਕਰਨੀ ਉਹਨਾਂ ਨੇ, ਘਰ ਵੀ ਚਲਾਉਣੇ ਨੇ, ਉਹ ਇੱਕ ਸਸਤੇ ਪਲ ਨੂੰ ਜਾਂਦੇ ਨੇ ਵੀ ਆਪਣੀ ਸਿਹਤ ਦਾ ਨਹੀਂ ਦੇਖਦੇ ਹੈਗੇ। ਉਹ ਸਸਤੀ ਦਾਰੂ ਪੀਣ ਦੇ ਉਹ ਪਤਾ ਨਹੀਂ ਕਿਹੜੇ ਐਥਨੋਇਲ ਪਾਉਂਦੇ ਨੇ, ਕੀ ਪਾਉਂਦੇ ਨੇ ਕੀ ਨਹੀਂ, ਉਹ ਜਿਹੜਾ ਸਾਡੇ ਸਰੀਰ ਦੇ ਲਈ ਬਹੁਤ ਘਾਤਕ ਆ। ਸਿਰਫ ਉਹ ਪੈਸਿਆਂ ਦੇ ਬਚਾਅ ਪਿੱਛੇ ਉਹਨਾਂ ਨੇ ਉਹ ਕੰਮ ਕੀਤਾ, ਪਰ ਉਹਨਾਂ 'ਤੇ ਨਕੇਲ ਪਾ ਦਿੱਤੀ ਆ। ਹੁਣ ਆਪਾਂ ਉਸ ਨਸ਼ੇ ਦਾ ਵੀ ਵਿਰੋਧ ਕਰਨ ਜਾ ਰਹੇ ਹਾਂ, ਜੋ ਸਰਕਾਰ ਦੀ ਦਿੱਤੀ ਹੋਈ ਦਾਰੂ ਤੋਂ ਬਿਨਾਂ ਹੋਰ ਦਾਰੂ ਵੇਚਦੇ ਨੇ, ਉਹਨਾਂ 'ਤੇ ਨੱਥ ਪਾਈ ਜਾਊ।
ਸਰਕਾਰ ਖੁਦ ਮਾਲੀਆ, ਜਿਹੜੇ ਠੇਕੇ ਨੇ, ਪੱਕੇ ਠੇਕੇ ਨੇ, ਉਹਨਾਂ ਦਾ ਟੈਕਸ ਭਰਦੇ ਨੇ, ਸਰਕਾਰ ਨੂੰ ਟੈਕਸ ਜਾਂਦਾ, ਸਰਕਾਰ ਨੂੰ ਉਹਦਾ ਮਾਲੀਆ ਜਾਂਦਾ, ਉਹ ਜੈਨੂਅਨ ਆ, ਕਿਉਂਕਿ ਉਹ ਸਰਕਾਰ ਤੋਂ ਮਾਨਤਾ ਪ੍ਰਾਪਤ ਸ਼ਰਾਬ ਆ ਰਹੀ ਆ। ਉਹ ਜੇ ਉਹ ਮਾੜੀ ਆਉਂਦੀ ਆ ਤਾਂ ਸਰਕਾਰ ਦੋਸ਼ੀ ਆ ਉਹਦੇ 'ਚ।
ਦੋਸ਼ੀ ਹੈ।
ਪਰ ਜਿਹੜੇ ਘਰ ਘਰ ਦੇ ਵਿੱਚ ਹੋਮ ਡਿਲੀਵਰੀਆਂ ਦੇ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਸਾਡੀ ਇਹ ਹੈ ਸੰਦੇਸ਼ ਵੀ ਸਾਨੂੰ ਜਿਵੇਂ ਆਪਾਂ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਵਾ, ਇੱਕ ਨਹੀਂ ਤੁਸੀਂ ਸਾਨੂੰ ਮੈਸੇਜ ਦਿਓ ਜਿਹੜੇ ਇੱਦਾਂ ਦੇ ਲੋਕ ਕਰਦੇ ਨੇ ਜਾ ਕੇ ਨਾ ਘਰ ਘਰ ਦਾਰੂ ਵੇਚਦੇ ਨੇ ਸਸਤੇ ਭਾਅ ਦੇ ਵਿੱਚ, ਆਪਣੀ ਤਿਆਰ ਕਰਦੇ ਨੇ ਦਾਰੂ। ਮੇਰਾ ਪਿੰਡ ਜਸਪਾਲ ਬਾਂਗਰ ਆ, ਥੋੜ੍ਹੇ ਜਿਹੇ ਦਿਨ ਪਹਿਲਾਂ ਇਹ ਜਾਗਰੂਕਤਾ ਮੁਹਿੰਮ ਚੱਲ ਚੁੱਕੀ ਆ। ਮੇਰੇ ਪਿੰਡ ਵੀ ਦਾਰੂ ਫੜ ਹੋਈ ਆ, ਉੱਥੇ ਫੈਕਟਰੀਆਂ ਦੇ ਵਿੱਚ ਕੋਈ ਤਿਆਰ ਕਰਦਾ ਸੀ ਬਹੁਤ ਵੱਡੇ ਪੱਧਰ 'ਤੇ, ਪ੍ਰੈਸ ਵੀ ਆਈ ਸੀ ਉੱਥੇ, ਅਤੇ ਉਹਨਾਂ ਨੂੰ ਉਹਨਾਂ ਦੇ ਧਾਰਾ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜ ਦਿੱਤਾ ਵਾ। ਬਾਕੀ ਇੱਦਾਂ ਹੀ ਜੇ ਕਿਤੇ ਹੋਰ ਵੀ ਪਤਾ ਲੱਗਦਾ ਵਾ, ਮੈਂ ਬੇਨਤੀ ਕਰਦਾ ਯੂਥ ਵਜੋਂ ਮੇਰੇ ਮਿੱਤਰਾਂ ਨੂੰ, ਮੇਰੇ ਭਰਾਵਾਂ ਨੂੰ, ਦੋਸਤਾਂ ਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਜਾਂ ਸਾਡੇ ਤੱਕ ਇਹ ਗੱਲ ਪਹੁੰਚਾਓ ਤਾਂ ਕਿ ਆਪਾਂ ਉਹ ਜਿਹੜਾ ਨਕਲੀ ਸ਼ਰਾਬ ਵੇਚਦੇ ਉਹਨਾਂ ਦੇ ਨੱਥ ਪਾਈ ਜਾ ਸਕੇ।
Thank you, ਧੰਨਵਾਦ। ਤੁਸੀਂ ਦੇਖਿਆ ਕਿ ਪਿੰਡ ਮਾਨਕਵਾਲ ਤੋਂ ਇੱਕ ਗੱਡੀਆਂ ਦਾ ਕਾਫਲਾ ਸਮੂਹ ਵੱਖ-ਵੱਖ ਗ੍ਰਾਮ ਪੰਚਾਇਤਾਂ ਤੇ ਨੌਜਵਾਨਾਂ ਦੀ ਅਗਵਾਈ ਕਰਦਾ ਹੋਇਆ ਗਿਆ ਵਾ, ਜੋ ਇਸ ਟਾਈਮ ਜਾ ਕੇ ਭਗਵੰਤ ਮਾਨ ਜੀ ਨੂੰ ਮਿਲੂਗਾ ਤੇ ਆਪਣੇ ਇਲਾਕੇ ਦੀ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚਲਾਇਆ ਹੋਇਆ ਉਸ ਦੀ ਅਪਡੇਟ ਦੇਵੇਗਾ ਤੇ ਅਗਲੀਆਂ ਜਿਹੜੀਆਂ ਰਣਨੀਤੀਆਂ ਨੇ ਪੰਜਾਬ ਦੇ ਯੂਥ ਦੀਆਂ, ਉਹਨਾਂ ਦੇ ਬਾਰੇ ਵੀ, ਜਿਹੜਾ ਸ਼ਰਾਬ ਆ ਦੇ ਜਿਹੜੀ ਪਿੰਡਾਂ ਦੇ ਵਿੱਚ ਵਿਕ ਰਹੀ ਆ ਹੋਮ ਡਿਲੀਵਰੀ, ਉਸ ਦੇ ਬਾਰੇ ਵੀ ਜਾਣਕਾਰੀ ਦੇਣਗੇ। ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ ਆ, ਸਾਰਿਆਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਆ ਕਿ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਆ ਉਸ ਨੂੰ ਨੇਪਰੇ ਚੜਾਵਾਂਗੇ। ਅਸੀਂ ਵੀ ਅਦਾਰਾ Jujhar Times ਵੱਲੋਂ ਸਾਰਿਆਂ ਨੂੰ ਸਵਾਗਤ ਕਰਦੇ ਹਾਂ, ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਜੋ ਪੰਜਾਬ ਸਰਕਾਰ ਨੇ ਜੋ ਇਹ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਵਾ। ਨਸ਼ੇ ਪੰਜਾਬ ਦੇ ਵਿੱਚੋਂ ਖਤਮ ਹੋਣੇ ਚਾਹੀਦੇ ਨੇ। ਜੇ ਨਸ਼ੇ ਖਤਮ ਹੋਣਗੇ ਤਾਂ ਜਵਾਨੀ ਬਚੂਗੀ, ਜਵਾਨੀ ਬਚੂਗੀ ਤਾਂ ਪੰਜਾਬ ਬਚੇਗਾ, ਪੰਜਾਬ ਦੇ ਨਾਲ ਹੀ ਸਾਰੀ ਪੰਜਾਬ ਦੀ ਰੌਣਕ ਬਚੇਗੀ। ਤੁਸੀਂ ਦੇਖਦੇ ਰਹੋ Jujhar Times. ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।